ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ 7 ਗਾਵਾਂ, ਠੀਕ ਹੈ ਜੀ, ਵਿਕਾਊ ਆ। ਇੱਕ ਦੇਸੀ ਗਾਂ ਵਿਕਾਊ ਆ ਗੱਭਣ। ਵੱਧ ਜਾਣਕਾਰੀ ਲੈਣੀ ਆਪਾਂ ਭੈਣ ਜੀ ਤੋਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਜੀ?
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਪਹਿਲੀ ਗਾਂ ਦੀ ਜਾਣਕਾਰੀ।
ਪਹਿਲੀ ਗਾਂ ਵੀਰੇ 2 ਮਹੀਨੇ ਕੁਛ ਦਿਨਾਂ ਦੀ ਗੱਭਣ, ਚੈੱਕ ਪਾਸ ਹੈ।
ਹਾਂਜੀ।
ਤੇ 8 ਕਿਲੋ ਦੁੱਧ ਦਿੰਦੀ ਏ।
ਰੇਟ?
26,000।
ਦੂਜੀ?
ਦੂਜੀ ਥੱਲੇ 12 ਕਿਲੋ ਦੁੱਧ, 1 ਮਹੀਨੇ ਦੀ ਗੱਭਣ।
ਹਾਂਜੀ।
ਰੇਟ 50,000।
ਤੀਜੀ ਦਾ ਜੀ?
ਇਹਦੇ ਥੱਲੇ ਵੀਰੇ 8 ਕਿਲੋ ਦੁੱਧ ਹੋਊ, 7 ਹੋਵੇ 8 ਹੋਵੇ।
ਹਾਂਜੀ।
ਤੇ ਇਹਦੀ ਉਹ ਵੱਛੀ ਖੜੀ ਸਾਹਮਣੇ।
ਠੀਕ ਆ।
ਇਹਦਾ ਵੀ 26,000 ਹੈ।
ਠੀਕ ਹੈ, 4 ਨੰਬਰ ਦਾ ਜੀ?
ਇਹਦਾ ਵੀਰੇ ਰੇਟ ਤਾਂ ਆਪਾਂ ਕੁਛ ਮਰਜ਼ੀ ਕਰੀਏ, 24,000 ਤੱਕ ਛੱਡ ਦਾਂਗੇ।
ਠੀਕ ਆ।
ਹਾਂ।
ਤੇ ਅਗਲੀ 5 ਨੰਬਰ ਜੀ?
ਇਹ ਵੀਰੇ 8 ਕਿਲੋ ਦੁੱਧ ਦਿੰਦੀ ਏ।
ਹਾਂਜੀ।
ਤੇ ਸੀਲ ਠੰਡੀ ਹੈ, ਵਧੀਆ ਥਣ ਓਕੇ ਰਿਪੋਰਟ ਨੇ।
ਹਾਂਜੀ।
ਇਹ 22 ਦੀ ਛੱਡ ਦਾਂਗੇ।
ਇਹ 22,000। ਅਗਲੀ ਜੀ?
ਇਹ ਵੀਰੇ ਨੌਵਾਂ ਮਹੀਨਾ 8 ਪੂਰੇ ਹੋ ਗਏ, ਗੱਭਣ ਨੂੰ ਲੱਗ ਗਿਆ।
ਹਾਂਜੀ।
ਇੱਕ ਟਾਈਮ 6 ਕਿਲੋ ਦੁੱਧ ਦਿੰਦੀ ਏ।
ਠੀਕ ਆ।
8 ਵਜੇ ਦਊਗੀ।
ਠੀਕ ਆ।
ਤੇ 18,000 ਰੁਪਏ ਰੇਟ ਇਹਦਾ।
ਠੀਕ ਆ।
ਉਹਦਾ ਫੋਨ ਤੇ ਕਰਾਂਗੇ।
ਦੇਸੀ ਗਾਂ ਦਾ?
ਹਾਂ, ਉਹਦਾ ਫੋਨ ਤੇ ਕਰ ਲਾਂਗੇ।
ਠੀਕ ਆ। ਕੀ ਗੱਭਣ ਗੁੱਭਣ ਕਿਵੇਂ ਦੱਸਿਆ ਜੀ?
ਗੱਭਣ 2 ਮਹੀਨਿਆਂ ਦੀ, 5-6 ਕਿਲੋ ਦੁੱਧ ਦਿੰਦੀ ਏ।
5-6 ਲੀਟਰ ਦੁੱਧ, ਦੇਸੀ ਗਾਂ ਭਰਾ, ਸਿੰਗਾਂ ਵਾਲੀ ਆ, ਠੰਡੀ ਸੀਲ ਪੂਰੀ ਹੈ ਜੀ?
ਪੂਰੀ ਪੂਰੀ।
ਠੀਕ ਆ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਪਰ ਆ ਵੱਡੀ ਵੀਡੀਓ ਬਣਾਈ ਵੀ ਆ, ਉਹਦੇ ਚ ਤੋਰਾ ਤਾਰਾ ਤਾਂ ਨਹੀਂ ਦਿਖਾਇਆ ਵਾ, ਵੈਸੇ ਡਿਟੇਲ ਦਿੱਤੀ ਹੋਈ, ਜਾਣਕਾਰੀ ਦਿੱਤੀ ਹੋਈ ਚੰਗੀ ਤਰ੍ਹਾਂ, ਤੇ ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਆ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਭੈਣ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆ ਭਰਾ ਕਿਸੇ ਨੂੰ।